ਭਾਣਜੇ ਨੇ ਆਪਣੀ ਘਰਵਾਲੀ ਨੂੰ ਕੈਨੇਡਾ ਭੇਜਿਆ ਆਪਣੇ ਸੱਕੇ ਮਾਮੇ ਦੇ ਕੋਲ ਤੇ ਮਾਮੇ ਨੇ ਕਰ ਲਿਆ ਭਾਣਜੇ ਦੀ ਘਰਵਾਲੀ ਤੇ ਕਬਜ਼ਾ। ਘਰਵਾਲੀ ਸੀ ਸਿਰਫ 26 ਸਾਲਾਂ ਦੀ ਤੇ ਮਾਮਾ ਸੀਗਾ 52 ਸਾਲਾਂ ਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਆਜੋ ਕਰਦੇ ਆਂ ਕਹਾਣੀ ਦੀ ਸ਼ੁਰੂਆਤ। ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਸ ਬਾਈ ਨੇ ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਾਇਆ ਹੁੰਦਾ। ਚਲੋ ਜੀ, ਵਿਆਹ ਤੋਂ ਬਾਅਦ ਘਰਵਾਲੀ ਦਾ ਵੀਜ਼ਾ ਲੱਗ ਜਾਂਦਾ। ਜਦੋਂ ਘਰਵਾਲੀ ਦਾ ਵੀਜ਼ਾ ਲੱਗ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਬੰਦੇ ਨੂੰ ਇਸ ਗੱਲ ਦੀ ਟੈਨਸ਼ਨ ਹੁੰਦੀ ਆ ਕਿ ਮੈਂ ਆਪਦੀ ਘਰਵਾਲੀ ਨੂੰ ਕੈਨੇਡਾ ਕਿਹਦੇ ਕੋਲ ਭੇਜਾਂ, ਜਿੱਥੇ ਜਾ ਕੇ ਮੇਰੀ ਘਰਵਾਲੀ ਬਿਲਕੁਲ ਸੇਫ ਰਵੇ। ਚਲੋ ਜੀ, ਕਹਿੰਦਾ ਮੇਰੇ ਇੱਕ ਦੋ ਮਿੱਤਰ ਪਿਆਰੇ ਹੋਰ ਵੀ ਸੀਗੇ, ਉਹਨਾਂ ਕੋਲ ਮੈਂ ਆਪਦੀ ਘਰਵਾਲੀ ਨੂੰ ਭੇਜ ਨਹੀਂ ਸੀ ਸਕਦਾ ਕਿਉਂਕਿ ਉਹ ਕੁਆਰੇ ਸੀਗੇ, ਉਹਨਾਂ ਦਾ ਪਰਿਵਾਰ ਨਹੀਂ ਸੀ ਉੱਥੇ। ਕਹਿੰਦਾ ਚਲੋ ਜੀ, ਮੇਰਾ ਸੱਕਾ ਮਾਮਾ ਕੈਨੇਡਾ ਦਾ ਸਿਟੀਜ਼ਨ ਸੀਗਾ, ਬੜੇ ਪੁਰਾਣੇ ਟਾਈਮ ਤੋਂ ਗਿਆ ਹੋਇਆ ਸੀਗਾ, ਇਹਦਾ ਜਵਾਕ ਜੱਲਾ ਉੱਥੋਂ ਦਾ ਜੰਮਿਆ ਪਲਿਆ ਸੀਗਾ। ਪਰ ਜਿਹੜਾ ਮੇਰਾ ਮਾਮਾ ਸੀ, ਉਹ ਕਦੇ ਵੀ ਪੰਜਾਬ ਨਹੀਂ ਸੀ ਆਇਆ। ਉਹਦਾ ਸਾਡੇ ਨਾਲ ਕੋਈ ਬਾਹਲਾ ਜ਼ਿਆਦਾ ਵਰਤਨ ਵਰਤਾ ਨਹੀਂ ਸੀਗਾ। ਕਹਿਣ ਦਾ ਮਤਲਬ ਕਿ ਉਹਦਾ ਕਿਸੇ ਵੀ ਰਿਸ਼ਤੇਦਾਰ ਨਾਲ ਕੋਈ ਬਾਹਲਾ ਵਰਤਨ ਵਰਤਾ ਨਹੀਂ ਸੀਗਾ, ਫੋਨ ਤੇ ਮਾੜੀ ਮੋਟੀ ਹੈਲੋ ਹਾਈ ਸੀਗੀ। ਤੇ ਜਿਹੜੇ ਮੇਰੇ ਨਾਨੀ ਨਾਨਾ, ਉਹ ਵੀ ਕਾਫੀ ਟਾਈਮ ਪਹਿਲਾਂ ਦੇ ਮਰੇ ਹੋਏ ਸੀਗੇ। ਚਲੋ ਜੀ, ਮੇਰੀ ਮਾਂ ਕੀ ਕਰਦੀ ਹੈ, ਕਹਿੰਦਾ ਵਿਚਾਰੀ ਵੀ ਮੇਰੇ ਮਾਮੇ ਨੂੰ ਫੋਨ ਕਰਦੀ ਹੈ ਵੀ ਇਸ ਤਰ੍ਹਾਂ ਕਰਕੇ ਵੀਰੇ ਨੂੰਹ ਰਾਣੀ ਦਾ ਵੀਜ਼ਾ ਲੱਗ ਗਿਆ ਤੇ ਉਹਨੂੰ ਕੈਨੇਡਾ ਤੁਹਾਡੇ ਕੋਲ ਭੇਜਣਾ ਸੀਗਾ, ਵੀ ਜੇ ਤੁਸੀਂ ਕਹੋ ਤਾਂ ਤੁਹਾਡੇ ਕੋਲ ਭੇਜ ਦਈਏ, ਤੁਸੀਂ ਏਅਰਪੋਰਟ ਤੋਂ ਰਿਸੀਵ ਕਰ ਲਓਗੇ? ਕਹਿੰਦਾ ਅੱਗੋਂ ਮੇਰੇ ਮਾਮੇ ਨੇ ਝਟਪਟ ਹਾਂ ਕਰਤੀ ਵੀ ਭੈਣੇ ਕੋਈ ਗੱਲ ਨਹੀਂ, ਤੁਸੀਂ ਨੂੰਹ ਰਾਣੀ ਨੂੰ ਬੇਫਿਕਰ ਹੋ ਕੇ ਮੇਰੇ ਕੋਲ ਭੇਜ ਦਿਓ, ਮੈਂ ਕੰਮ ਤੇ ਵੀ ਲਵਾ ਦੂੰਗਾ, ਮੈਂ ਰਿਸੀਵ ਵੀ ਕਰ ਲੂੰਗਾ ਏਅਰਪੋਰਟ ਤੋਂ। ਜਿੱਥੇ ਮੇਰੀ ਘਰ ਵਾਲੀ ਨੇ ਐਡਮਿਸ਼ਨ ਲਈ ਹੋਈ ਸੀ ਯੂਨੀਵਰਸਿਟੀ 'ਚ, ਉਹ ਵੀ ਕਹਿੰਦਾ ਮੇਰੇ ਮਾਮੇ ਦੇ ਘਰ ਤੋਂ ਨੇੜੇ ਸੀ। ਮੇਰਾ ਮਾਮਾ ਕਹਿੰਦਾ ਵੀ ਯੂਨੀਵਰਸਿਟੀ ਆਪਣੇ ਘਰ ਤੋਂ ਜਮੀ ਨੇੜੇ ਆ, ਤੁਸੀਂ ਜਮੀ ਬੇਫਿਕਰ ਹੋ ਜਾਓ। ਕਹਿੰਦਾ ਚਲੋ ਜੀ, ਮੈਂ ਟੈਨਸ਼ਨ ਫ੍ਰੀ ਹੋ ਗਿਆ। ਚਲੋ ਜੀ, ਮੈਂ ਆਪਦੀ ਘਰ ਨੂੰ ਏਅਰਪੋਰਟ ਤੋਂ ਚੜ੍ਹਾਤਾ ਦਿੱਲੀਓਂ। ਅੱਗੋਂ ਕਹਿੰਦਾ ਕੈਨੇਡਾ ਤੋਂ ਮੇਰੇ ਮਾਮੇ ਨੇ ਰਿਸੀਵ ਕਰ ਲਿਆ, ਆਪਦੇ ਘਰੇ ਲੈ ਗਿਆ, ਵਧੀਆ ਤਰੀਕੇ ਨਾਲ ਰੱਖਿਆ ਉਹਨੂੰ। ਮਹੀਨੇ ਕੁ ਬਾਅਦ ਕਹਿੰਦਾ ਮੇਰੀ ਘਰ ਵਾਲੀ ਮੈਨੂੰ ਫੋਨ ਕਰਕੇ ਕਹਿੰਦੀ ਆ ਵੀ ਮਾਮਾ ਇਹ ਗੱਲ ਕਹਿੰਦਾ ਵੀ ਤੂੰ ਸਾਡੇ ਪਰਿਵਾਰ 'ਚ ਹੀ ਰਹਿ, ਕਿਉਂਕਿ ਜਿਹੜੀ ਮੇਰੀ ਮਾਮੀ ਸੀ, ਕਹਿੰਦਾ ਉਹਨੂੰ ਅਧਰੰਗ ਹੋਈ ਸੀ, ਉਹਦਾ ਇੱਕ ਪਾਸਾ ਕੰਮ ਨਹੀਂ ਸੀ ਕਰਦਾ, ਵੀ ਉਹ ਤਾਂ ਵਿਚਾਰੀ ਮਰਿਆਂ ਬਰਾਬਰ ਹੀ ਸੀਗੀ। ਵੀ ਮਾਮਾ ਇਹ ਗੱਲ ਕਹਿੰਦਾ ਵੀ ਤੂੰ ਸਾਡੇ ਪਰਿਵਾਰ 'ਚ ਰਹਿ, ਨਾਲੇ ਸਾਡਾ ਰੋਟੀ ਪਾਣੀ ਪਕਾ ਦਿਆ ਕਰੀਂ, ਨਾਲੇ ਤੇਰਾ ਜੀ ਲੱਗਿਆ ਰਹੂ, ਨਾਲੇ ਸਾਡਾ ਜੀ ਲੱਗਿਆ ਰਹੂਗਾ, ਐਵੇਂ ਇਕੱਲੀ ਕਿੱਧਰ ਰਹੇਂਗੀ? ਕਹਿੰਦਾ ਜਦੋਂ ਮੇਰੀ ਘਰ ਵਾਲੀ ਮੈਨੂੰ ਇਹ ਗੱਲ ਦੱਸਦੀ ਆ ਤਾਂ ਮੈਂ ਝਟਪਟ ਦੇਣੇ ਹਾਂ ਕਰ ਦਿੰਦਾ ਵੀ ਚੱਲ ਠੀਕ ਆ, ਜੇ ਮਾਮਾ ਇਹ ਗੱਲ ਕਹਿੰਦਾ ਵੀ ਚੱਲ ਤੂੰ ਇੱਥੇ ਰਹਿ। ਮੈਨੂੰ ਐਂ ਸੀਗਾ ਵੀ ਚੱਲ ਮੇਰੀ ਘਰ ਵਾਲੀ ਕੁੜੀਆਂ 'ਚ ਇਕੱਲੀ ਕਿੱਧਰ ਰਹੂਗੀ, ਚੱਲ ਸਾਰੇ ਪਰਿਵਾਰ 'ਚ ਰਹੂਗੀ, ਚੱਲ ਸੇਫ ਰਹੂਗੀ। ਤੁਹਾਨੂੰ ਪਤਾ ਕਿ ਬੰਦੇ ਦੇ ਦਿਲ 'ਚ 100 ਮਾੜੀਆਂ ਚੰਗੀਆਂ ਗੱਲਾਂ ਆ ਜਾਂਦੀਆਂ ਨੇ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, 2-4 ਮਹੀਨੇ ਹੋਰ ਲੰਘੇ ਤਾਂ ਜਿਹੜੀ ਮੇਰੀ ਘਰ ਵਾਲੀ ਸੀ, ਉਹਨੇ ਮੇਰੇ ਨਾਲ ਰਾਤ ਨੂੰ ਗੱਲਬਾਤ ਕਰਨੀ ਬਿਲਕੁਲ ਬੰਦ ਕਰਤੀ। ਮੈਨੂੰ ਕਦੇ ਕਹਿ ਦਿਆ ਕਰੇ ਮੈਂ ਰਾਤ ਨੂੰ ਕੰਮ ਤੇ ਜਾਂਦੀ, ਕਦੇ ਕਦੇ ਕਹਿ ਦਿਆ ਕਰੇ ਦਿਨੇ ਜਾਂਦੀ ਆ। ਕਹਿੰਦਾ ਮੈਨੂੰ ਇਹ ਨਾ ਸਮਝ ਲੱਗਿਆ ਕਰੇ ਵੀ ਦਿਨੇ ਕੰਮ ਤੇ ਜਾਂਦੀ ਹੈ ਜਾਂ ਰਾਤ ਨੂੰ ਜਾਂਦੀ ਹੈ। ਕਹਿੰਦਾ ਭਰਾਵਾ ਮੈਨੂੰ ਮਾੜਾ ਮਾੜਾ ਹੋਣ ਲੱਗ ਗਿਆ ਸ਼ੱਕ। ਕਹਿੰਦਾ ਉਸ ਤੋਂ ਬਾਅਦ ਮੈਂ ਆਪਦੇ ਮਾਮੇ ਨਾਲ ਗੱਲ ਕੀਤੀ ਵੀ ਮਾਮਾ ਇਸ ਤਰ੍ਹਾਂ ਕਰਕੇ ਵੀ ਮੇਰੀ ਘਰ ਵਾਲੀ ਕਦੇ ਮੈਨੂੰ ਕਹਿੰਦੀ ਹੈ ਮੈਂ ਦਿਨੇ ਕੰਮ ਤੇ ਜਾਂਦੀ ਆ, ਕਦੇ ਮੈਨੂੰ ਕਹਿੰਦੀ ਹੈ ਰਾਤ ਨੂੰ ਕੰਮ ਤੇ ਜਾਂਦੀ ਆ, ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਕੋਈ ਗਲਤ ਤਾਂ ਨਹੀਂ ਕੁਝ ਕਰ ਰਹੀ, ਵੀ ਤੁਸੀਂ ਮਾੜੀ ਪੜਤਾਲ ਕਰੋ। ਕਹਿੰਦਾ ਅੱਗੋਂ ਮੇਰਾ ਮਾਮਾ ਕਹਿੰਦਾ, ਮੌਰਿਆ ਤੇਰੀ ਘਰ ਵਾਲੀ ਤਾਂ ਬਾਹਲੀ ਸ਼ਰੀਫ ਆ, ਬਾਹਲੀ ਸਿਆਣੀ ਕੁੜੀ ਆ ਤੇ ਰਾਤ ਨੂੰ ਉਹ ਕੰਮ ਤੇ ਜਾਂਦੀ ਆ, ਐਵੇਂ ਵੀਡੀਓ ਕਾਲਾਂ ਕੂਲਾਂ ਨਾ ਕਰਿਆ ਕਰ, ਵੀ ਇੱਥੇ ਹੋਰ ਹਿਸਾਬ ਆ ਕੈਨੇਡਾ ਦਾ, ਤੂੰ ਬੈਠਾ ਪੰਜਾਬ, ਪੰਜਾਬ ਦੀ ਹੋਰ ਗੱਲਬਾਤ ਆ, ਕੈਨੇਡਾ ਦਾ ਹਿਸਾਬ ਕਿਤਾਬ ਕੁਝ ਹੋਰ ਆ।
ਕਹਿੰਦਾ ਹੁਣ ਮੈਨੂੰ ਕੀ ਪਤਾ ਸੀ ਵੀ ਜਿਹਦੇ ਨਾਲ ਮੈਂ ਸਲਾਹਾਂ ਕਰੀ ਜਾਂਦਾ, ਜਿਹੜੇ ਮਾਮੇ ਨਾਲ, ਵੀ ਇਹੀ ਕੌਡੀਆਂ ਵਾਲਾ ਸੱਪ ਮੇਰੀਆਂ ਜੜ੍ਹਾਂ 'ਚ ਬੈਠਾ ਹੋਇਆ। ਕਹਿੰਦਾ ਹੁਣ ਮੈਨੂੰ ਕੀ ਪਤਾ ਸੀ ਵੀ ਉੱਥੇ ਕਿਹੜੀ ਖਿਚੜੀ ਬਣੀ ਜਾਂਦੀ ਹੈ। ਕਹਿੰਦਾ ਚਲੋ ਜੀ, ਥੋੜੇ ਟਾਈਮ ਬਾਅਦ ਮੇਰਾ ਫਾਈਲ ਲਾਉਣ ਦਾ ਟਾਈਮ ਆ ਜਾਂਦਾ। ਮੈਂ ਕਹਿੰਦਾ ਆਪਦੇ ਮਾਮੇ ਨੂੰ ਕਿਹਾ ਵੀ ਮਾਮਾ, ਇਸ ਤਰ੍ਹਾਂ ਕਰਕੇ ਮੈਂ ਫਾਈਲ ਲਾਉਣੀ ਆ, ਵੀ ਕਿਵੇਂ ਕਰਾਂ? ਤਾਂ ਅੱਗੋਂ ਮੇਰਾ ਮਾਮਾ ਕਹਿੰਦਾ ਵੀ ਇੱਕ ਮੇਰਾ ਮਿੱਤਰ ਹੈਗਾ ਏਜੰਟ ਪੰਜਾਬ ਦੇ ਵਿੱਚ, ਤੂੰ ਉਹਦੇ ਕੋਲੋਂ ਫਾਈਲ ਲਵਾ ਲਾ, ਨਾਲੇ ਕਹਿੰਦਾ ਪੈਸੇ ਘੱਟ ਲਊਗਾ, ਨਾਲੇ ਤੇਰਾ ਵੀਜ਼ਾ 101% ਲੱਗ ਜਾਊਗਾ। ਹੁਣ ਕਹਿੰਦਾ ਮੈਨੂੰ ਇਸ ਗੱਲ ਦਾ ਉਦੋਂ ਨਹੀਂ ਸੀ ਪਤਾ ਵੀ ਕਿ ਮੇਰਾ ਮਾਮਾ ਕਿਹੜੀ ਮੇਰੇ ਨਾਲ ਚਾਲ ਖੇਡਦਾ ਪਿਆ। ਕਹਿੰਦਾ ਚਲੋ ਜੀ, ਉੱਥੋਂ ਮੇਰਾ ਮਾਮਾ ਵੀਜ਼ਾ ਅਪਲਾਈ ਕਰਾ ਆਂਦਾ, ਮੇਰੀ ਰਿਫਿਊਜ਼ਲ ਆ ਜਾਂਦੀ ਹੈ। ਕਹਿੰਦਾ ਉਸ ਤੋਂ ਬਾਅਦ ਮਾੜੀ ਕਿਸਮਤ ਨੂੰ ਕੀ ਹੁੰਦਾ ਵੀ ਕਰੋਨਾ ਚੱਲ ਪੈਂਦਾ। ਕਹਿੰਦਾ ਭਰਾਵਾ, ਮੈਂ ਜਮਾਂ ਢੇਰੀਆਂ ਢਾਹ ਕੇ ਬਹਿ ਗਿਆ। ਜਿਹੜੀ ਮੇਰੀ ਘਰ ਵਾਲੀ ਸੀ, ਉਹ ਮੈਨੂੰ ਟੁੱਟ ਟੁੱਟ ਕੇ ਪਿਆ ਕਰੇ, ਮੇਰੇ ਨਾਲ ਸਿੱਧੇ ਮੱਥੇ ਗੱਲ ਨਾ ਕਰਿਆ ਕਰੇ। ਜੇ ਮੈਂ ਮਾਮੇ ਨੂੰ ਪੁੱਛਿਆ ਕਰਾਂ, ਮਾਮਾ ਕਿਹਾ ਕਰੇ, ਭਰਾਵਾ ਇੱਥੇ ਹੁਣ ਕਰੋਨਾ ਚੱਲੀ ਜਾਂਦਾ, ਬੱਚਿਆਂ ਦੇ ਟੈਨਸ਼ਨ ਬੜੀ ਆ, ਜੇ ਆ ਵੋ ਆ। ਕਹਿੰਦਾ ਅੱਗੋਂ ਮਾਮਾ ਵੀ ਨਾ ਪੈਰਾਂ ਤੇ ਪਾਣੀ ਪੈਣ ਦਿਆ ਕਰੇ। ਕਹਿੰਦਾ ਹੁਣ ਮੈਨੂੰ ਮਾਮੇ ਤੇ ਰੱਬ ਜਿੱਡਾ ਯਕੀਨ ਸੀਗਾ, ਕਿਉਂਕਿ ਹੁਣ ਮਾਮਾ ਕਹਿੰਦਾ 52 53 ਸਾਲਾਂ ਦਾ ਸੀਗਾ, ਮੇਰੀ ਘਰ ਵਾਲੀ 26 ਕੁ ਸਾਲਾਂ ਦੀ ਸੀਗੀ। ਤੇ ਕਹਿੰਦਾ ਮੈਂ ਹੁਣ ਉਹ ਘਟੀਆ ਦਾ ਕੋਈ ਸੋਚ ਨਹੀਂ ਸਕਦਾ ਸੀਗਾ। ਕਹਿੰਦਾ ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਜਿਹਨੂੰ ਮੈਂ ਸਾਰਾ ਕੁਝ ਦੱਸੀ ਜਾਂਦਾ ਵੀ ਇਹੀ ਕੌਡੀਆਂ ਵਾਲਾ ਸੱਪ ਵੀ ਮੇਰੇ ਪਿੱਠ 'ਚ ਛੁਰੇ ਮਾਰੀ ਜਾਂਦਾ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ, ਕਰੋਨਾ ਦੇ ਖਤਮ ਹੋਣ ਤੋਂ ਬਾਅਦ ਕਹਿੰਦਾ ਮੇਰਾ ਵੀਜ਼ਾ ਆ ਜਾਂਦਾ। ਚਲੋ ਜੀ, ਕਹਿੰਦਾ ਮੈਂ ਕੈਨੇਡਾ ਚਲਾ ਜਾਂਦਾ। ਅੱਗੋਂ ਮਾਮਾ ਆ ਕੇ ਕਹਿੰਦਾ ਮੈਨੂੰ ਏਅਰਪੋਰਟ ਤੋਂ ਲੈ ਜਾਂਦਾ। ਕਹਿੰਦਾ ਜਦੋਂ ਮੈਨੂੰ ਮਾਮਾ ਏਅਰਪੋਰਟ ਤੋਂ ਲੈ ਜਾਂਦਾ ਤੇ ਮਾਮਾ ਰਾਹ 'ਚ ਹੀ ਕਹਿੰਦਾ ਮੇਰੀ ਘਰ ਵਾਲੀ ਤਾਰੀਫਾਂ ਕਰਨੀਆਂ ਸ਼ੁਰੂ ਕਰ ਦਿੰਦਾ ਗੱਡੀ 'ਚ, ਪਤੰਦਰਾ ਤੈਨੂੰ ਤਾਂ ਤੇਰੀ ਘਰ ਵਾਲੀ ਬਾਹਲੀ ਚੰਗੀ ਮਿਲੀ ਆ, ਬੜੀ ਇੱਜ਼ਤਦਾਰ ਕੁੜੀ ਆ, ਬੜੀ ਸਿਆਣੀ ਆ, ਤੂੰ ਐਵੇਂ ਸ਼ੱਕ ਨਾ ਕਰਿਆ ਕਰ, ਤੂੰ ਐਵੇਂ ਉਹਨੂੰ ਮਾੜੀ ਚੰਗੀ ਕਹੀ ਜਾਂਦਾ, ਪੰਜਾਬ 'ਚ ਬੈਠਾ, ਲੈ ਆ ਗਿਆ ਨਾ ਤੇਰਾ ਵੀਜ਼ਾ, ਜੇ ਵੋ। ਕਹਿੰਦਾ ਬੜੀਆਂ ਤਾਰੀਫਾਂ ਕੀਤੀਆਂ। ਕਹਿੰਦਾ ਜਦੋਂ ਮੈਂ ਮਾਮੇ ਕੇ ਘਰ ਗਿਆ, ਜਦੋਂ ਮੈਂ ਆਪਦੀ ਘਰ ਵਾਲੀ ਨੂੰ ਪਹਿਲੀ ਨਜ਼ਰੇ ਦੇਖਿਆ, ਕਹਿੰਦਾ ਭਰਾਵਾ ਮੇਰੇ ਤਾਂ ਤਰੇਲੀਆਂ ਲਹਿ ਪਈਆਂ ਵੀ ਇਹ ਤਾਂ 40 42 ਕਿਲੋ ਦੀ ਹੈਗੀ ਸੀ ਜਦੋਂ ਮੈਂ ਏਅਰਪੋਰਟ ਤੋਂ ਚੜ੍ਹਾਈ ਸੀ, ਜਮਾਂ ਸੜੀ ਜਿਹੀ ਸੁੱਕੀ ਜਿਹੀ ਸੀ, ਵੀ 3 ਸਾਲਾਂ ਦੇ ਵਿੱਚ 70 80 ਕਿਲੋ ਦੀ ਹੋਈ ਪਈ ਆ, ਤਾਂ ਐਂ ਲੱਗਦੀ ਜਿਵੇਂ ਇੱਕ ਜਵਾਕ ਦੀ ਮਾਂ ਹੋਵੇ, ਵੀ ਇਹਦੀ ਬਾਡੀ ਇੰਨਾ ਜ਼ਿਆਦਾ ਡਿਵੈਲਪ ਕਰ ਗਈ, ਵੀ ਇਹ ਚੱਕਰ ਕੀ ਆ। ਕਹਿੰਦਾ ਮੇਰੇ ਦਿਮਾਗ 'ਚ ਐਵੇਂ ਕਹਿੰਦਾ ਵੀ ਘਟੀਆ ਜਿਹੀ ਥਾਟ ਆਉਣ ਲੱਗ ਗਈ। ਕਹਿੰਦਾ ਭਰਾਵਾ ਜਿਵੇਂ ਹੀ ਰਾਤ ਪਈ, ਮੇਰੀ ਘਰ ਵਾਲੀ ਨੇ ਉਹ ਮੇਰੇ ਦਿਮਾਗ ਦਾ ਸ਼ੱਕ ਜਮਾਂ ਕਲੀਅਰ ਕਰਤਾ। ਕਹਿੰਦਾ ਆਪ ਹੀ ਮੇਰੀ ਘਰ ਵਾਲੀ ਨੇ ਮੇਰੇ ਕੋਲੇ ਕਹਾਣੀਆਂ ਛੇੜ ਲਈਆਂ, ਦੇਖਿਓ ਜਦੋਂ ਮੈਂ ਪੰਜਾਬ ਤੋਂ ਆਈ ਸੀ, ਮੈਂ ਜਮਾਂ ਸੁੱਕੀ ਜਿਹੀ ਸੀ, ਹਨਾ, ਇੱਥੋਂ ਦਾ ਐਨਵਾਇਰਮੈਂਟ ਕਿੰਨਾ ਚੰਗਾ, ਇੱਥੋਂ ਦਾ ਫੂਡ ਕਿੰਨਾ ਚੰਗਾ, ਵੇਖੋ ਮੇਰੀ ਬਾਡੀ ਕਿੰਨੀ ਡਿਵੈਲਪ ਕਰ ਗਈ ਹੈ, ਜੇ ਵੋ। ਕਹਿੰਦਾ ਭਰਾਵਾ ਮੇਰੇ ਦਿਮਾਗ 'ਚੋਂ ਵੀ ਸ਼ੱਕ ਨਿਕਲ ਗਿਆ। ਕਹਿੰਦਾ ਉਸ ਤੋਂ ਬਾਅਦ ਵੀ ਮਾਮੇ ਨੇ ਮੈਨੂੰ ਆਪਦੇ ਘਰ ਦੇ ਨੇੜੇ ਹੀ ਕਹਿੰਦਾ ਬੇਸਮੈਂਟ ਲੈ ਤੀ ਸੀ, ਦੋਵੇਂ ਜੀ ਉੱਥੇ ਸ਼ਿਫਟ ਹੋ ਗਏ। ਮਾਮੇ ਨੇ ਮੈਨੂੰ ਕੰਮ ਤੇ ਵੀ ਲਵਾਤਾ। ਉਸ ਤੋਂ ਬਾਅਦ ਮਾਮੇ ਨੇ ਮੇਰੇ ਟਰਾਲੇ ਦਾ ਲਾਇਸੈਂਸ ਬਣਵਾਤਾ ਤੇ ਮੈਨੂੰ ਆਪਦੇ ਟਰਾਲੇ ਤੇ ਰੱਖ ਲਿਆ, ਕਹਿੰਦਾ ਪਤੰਦਰ ਨੇ ਟਰਾਲਾ ਚਲਾਉਣ ਵਾਸਤੇ। ਕਹਿੰਦਾ ਹੁਣ ਮੈਨੂੰ ਨਹੀਂ ਸੀ ਪਤਾ ਕਿ ਇਹ ਮੇਰਾ ਮਾਮਾ ਮੇਰੇ ਨਾਲ ਚਾਲਾਂ ਕਿਹੜੀਆਂ ਖੇਡੀ ਜਾਂਦਾ। ਕਹਿੰਦਾ ਜਦੋਂ ਮੈਂ ਟਰਾਲੇ ਜਾਇਆ ਕਰਨਾ, ਪੰਜਾਂ ਛੇਆਂ ਛੇਆਂ ਦਿਨਾਂ ਬਾਅਦ ਮੈਂ ਘਰੇ ਆਇਆ ਕਰਨਾ। ਜਦੋਂ ਮੈਂ ਘਰੇ ਆਇਆ ਕਰਨਾ, ਮੇਰੀ ਘਰ ਵਾਲੀ ਮੈਨੂੰ ਵੱਢ ਖਾਣ ਨੂੰ ਪਿਆ ਕਰਨਾ, ਉੱਡ ਉੱਡ ਕੇ ਮੈਨੂੰ ਪਿਆ ਕਰਨਾ, ਮਾੜੀ ਮਾੜੀ ਗੱਲ ਤੇ ਮੈਨੂੰ ਧਮਕੀਆਂ ਦਿਆ ਕਰਨੀਆਂ। ਕਹਿੰਦਾ ਮੈਨੂੰ ਸ਼ੱਕ ਹੋਣ ਲੱਗ ਗਿਆ ਵੀ ਯਾਰ ਇਹਦੀ ਕਿਸੇ ਨਾਲ ਗੱਲਬਾਤ ਹੈਗੀ ਆ, ਵੀ ਜਿਹੜੀ ਮੇਰੇ ਨਾਲ ਅੱਖ ਹੀ ਨਹੀਂ ਮਿਲਾਉਂਦੀ, ਜਿਹੜੀ ਮੇਰੇ ਨੇੜੇ ਨਹੀਂ ਬਹਿੰਦੀ, ਮੈਂ ਹਫ਼ਤੇ 10 ਦਿਨਾਂ ਬਾਅਦ ਘਰੇ ਆਉਣਾ, ਟੁੱਟ ਟੁੱਟ ਕੇ ਪੈਂਦੀ ਹੈ, ਗੱਲ ਗੱਲ ਤੇ ਕਹਿੰਦੀ ਮੈਂ ਮਾਮੇ ਨੂੰ ਦੱਸੂੰਗੀ, ਮਾਮੇ ਨੂੰ ਦੱਸੂੰਗੀ।
ਕਹਿੰਦਾ ਯਾਰ ਹੁਣ ਮੈਨੂੰ ਮਾਮੇ ਤੇ ਸ਼ੱਕ ਤਾਂ ਹੈ ਨਹੀਂ ਸੀ, ਮੇਰੇ ਦਿਲ 'ਚ ਇਹ ਗੱਲ ਸੀ ਵੀ ਇਹਦੀ ਕਿਸੇ ਨਾਲ ਗੱਲਬਾਤ ਜ਼ਰੂਰ ਆ। ਕਹਿੰਦਾ ਜੇ ਮੈਂ ਮਾਮੇ ਨੂੰ ਪੁੱਛਿਆ ਕਰਾਂ, ਮਾਮਾ ਵੀ ਇਸ ਤਰ੍ਹਾਂ ਕਰੇ ਟੁੱਟ ਟੁੱਟ ਕੇ ਪੈਂਦੀ ਆ ਵੀ ਕੀ ਚੱਕਰ ਆ। ਅੱਗੋਂ ਮੇਰਾ ਮਾਮਾ ਕਿਹਾ ਕਰੇ, ਉਹ ਮੌਰਿਆ, ਇੱਥੇ ਕੈਨੇਡਾ ਆ, ਪੰਜਾਬ ਨਹੀਂ ਹੈਗਾ ਇਹ, ਇੱਥੇ ਟੈਨਸ਼ਨ ਬੜੀ ਆ, ਇੱਥੇ ਸਟ੍ਰੈਸ ਬੜਾ, ਤੂੰ ਇਹੋ ਜਿਹੀ ਗੱਲਾਂ ਨਾ ਕਰਿਆ ਕਰ, ਸ਼ੱਕ ਨਾ ਕਰਿਆ ਕਰ, ਜੇ ਨਾ ਕਰਿਆ ਕਰ, ਉਹ ਨਾ ਕਰਿਆ ਕਰ। ਚਲੋ ਜੀ, ਮੈਂ ਕਹਿੰਦਾ ਫਿਰ ਚੁੱਪ ਕਰਕੇ ਟਰਾਲੇ ਤੇ ਚਲਾ ਜਾਂਦਾ। ਕਹਿੰਦਾ ਜਦੋਂ ਮੈਂ ਟਰਾਲੇ ਤੇ ਚਲਾ ਜਾਂਦਾ ਤਾਂ ਇੱਕ ਮੈਨੂੰ ਕੁੜੀ ਫੋਨ ਕਰਦੀ ਆ, ਜਿਹੜੀ ਕਿ ਕਹਿੰਦਾ ਮੇਰੀ ਘਰ ਵਾਲੀ ਦੀ ਸਹੇਲੀ ਹੁੰਦੀ ਆ। ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਕਹਿੰਦਾ ਬਹੁਤ ਗੂੜ੍ਹੀ ਦੋਸਤੀ ਹੁੰਦੀ ਆ, ਪਰ ਮੈਨੂੰ ਨਹੀਂ ਸੀ ਪਤਾ ਵੀ ਇਹਦੀ ਕੋਈ ਸਹੇਲੀ ਹੈਗੀ ਆ। ਮੈਨੂੰ ਉਹ ਫੋਨ ਕਰਦੀ ਆ ਤੇ ਉਹ ਕਹਿੰਦੀ ਆ, ਵੀਰੇ ਮੈਂ ਤੈਨੂੰ ਇੱਕ ਗੱਲ ਦੱਸਣੀ ਆ। ਕਹਿੰਦਾ ਉਹ ਇਹਦੇ ਨਾਲ ਲੜੀ ਹੁੰਦੀ ਆ, ਉਹਨੇ ਇਹਦੇ ਫੋਨ ਚੋਂ ਮੇਰਾ ਨੰਬਰ ਕਿਵੇਂ ਕੱਢਿਆ, ਕਿਵੇਂ ਨਹੀਂ ਕੱਢਿਆ, ਕਹਿੰਦਾ ਉਹ ਰੱਬ ਜਾਣਦਾ। ਕਹਿੰਦਾ ਉਹ ਮੈਨੂੰ ਕਹਿੰਦੀ ਆ ਵੀ ਜਿਹੜੀ ਤੇਰੀ ਘਰ ਵਾਲੀ ਆ, ਉਹ ਤੇਰੇ ਸੱਕੇ ਮਾਮੇ ਦੇ ਨਾਲ ਗੱਲਬਾਤ ਆ ਉਹਦੀ। ਦੋ ਤਿੰਨ ਵਾਰੀ ਤੇਰੀ ਘਰ ਵਾਲੀ ਪਹਿਲਾਂ ਪ੍ਰੈਗਨੈਂਟ ਵੀ ਹੋਈ ਸੀ, ਇਹਦੇ ਅਬੋਰਸ਼ਨ ਹੋਏ ਆ, ਇਸ ਗੱਲ ਦੇ ਮੇਰੇ ਕੋਲੇ ਕਹਿੰਦੀ ਪ੍ਰੂਫ ਹੈਗੇ ਆ। ਤੇ ਤੇਰਾ ਮਾਮਾ ਤੇਰੀ ਘਰ ਵਾਲੀ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਤੇਰੀ ਘਰ ਵਾਲੀ ਉਸ ਮਾਮੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਉਮਰ ਦਾ ਹੀ ਬੜਾ ਫਰਕ ਆ, ਵੀ ਤੂੰ ਕੀ ਭਕਾਈ ਮਾਰੀ ਜਾਨੀ ਏ, ਵੀ ਮੇਰੀ ਘਰ ਵਾਲੀ ਹਜੇ 26-27 ਸਾਲਾਂ ਦੀ ਹੋਈ ਆ, ਮੇਰਾ ਮਾਮਾ 52-53 ਸਾਲਾਂ ਦਾ, ਵੀ ਇਹ ਹੋ ਹੀ ਨਹੀਂ ਸਕਦਾ। ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਵਿਦ ਪ੍ਰੂਫ ਤੇਰੇ ਨਾਲ ਗੱਲ ਕਰੂੰਗੀ। ਕਹਿੰਦਾ ਚਲੋ ਜੀ, 10 ਕੁ ਦਿਨ ਹੋਰ ਲੰਘ ਜਾਂਦੇ ਆ। ਕਹਿੰਦਾ ਉਸੇ ਦਿਨ ਜੇ ਮੈਂ ਟਰਾਲੇ ਵੱਲ ਜਾ ਹੀ ਰਿਹਾ ਹੁੰਦਾ ਤਾਂ ਉਹ ਕਹਿੰਦਾ ਕੁੜੀ ਦਾ ਫੋਨ ਆ ਜਾਂਦਾ। ਕਹਿੰਦਾ ਹਜੇ ਮੈਨੂੰ ਘਰੋਂ ਨਿਕਲਣ ਨੂੰ ਅੱਧਾ ਕੁ ਘੰਟਾ ਹੋਇਆ ਹੁੰਦਾ ਤੇ ਉਹ ਕੁੜੀ ਕਹਿੰਦੀ ਵੀ ਤੁਸੀਂ ਕਿੱਥੇ ਹੋ ਵੀਰੇ? ਤਾਂ ਮੈਂ ਕਹਿੰਦਾ ਵੀ ਮੈਂ ਤਾਂ ਟਰਾਲਾ ਲੈ ਕੇ ਚੱਲਿਆ। ਤਾਂ ਕਹਿੰਦਾ ਉਹ ਕੁੜੀ ਮੈਨੂੰ ਐ ਕਹਿੰਦੀ ਵੀ ਤੂੰ ਹੁਣੇ ਵਾਪਸ ਆ ਜਾ, ਜਿਹੜਾ ਤੇਰਾ ਮਾਮਾ ਆ ਉਹ ਤੁਹਾਡੇ ਘਰ ਵੜ ਚੁੱਕਿਆ। ਕਹਿੰਦਾ ਚਲੋ ਜੀ, ਮੈਂ ਉੱਥੋਂ ਹੀ ਗੱਡੀ ਘੁਮਾ ਦਿੰਦਾ ਪੁੱਠੇ ਪੈਰੀਂ ਤੇ ਮੈਂ ਘਰੇ ਆ ਜਾਂਦਾ। ਕਹਿੰਦਾ ਹੁਣ ਉਹਨਾਂ ਦਿਲ 'ਚ ਇਹ ਸੀਗਾ ਮੇਰੇ ਮਾਮੇ ਦੇ ਵੀ ਉਹਦਾ ਟਰਾਲਾ ਲੈ ਕੇ ਚੱਲਿਆ, ਤੇ ਮੇਰੀ ਘਰ ਵਾਲੇ ਦਿਲ 'ਚ ਵੀ ਗੱਲ ਸੀ ਵੀ ਟਰਾਲਾ ਲੈ ਕੇ ਗਿਆ ਚਲਾ। ਉਹਨਾਂ ਦਿਲ 'ਚ ਇਹ ਗੱਲ ਹੈ ਹੀ ਨਹੀਂ ਸੀ ਵੀ ਉਹ ਵਾਪਸ ਮੁੜ ਕੇ ਆ ਜਾਊਗਾ। ਕਹਿੰਦਾ ਨਾ ਹੀ ਮੈਂ ਵਾਪਸ ਮੁੜ ਕੇ ਆਉਣਾ। ਜਦੋਂ ਮੈਨੂੰ ਉਸ ਕੁੜੀ ਨੇ ਫੋਨ ਕੀਤਾ, ਕਹਿੰਦਾ ਮੈਂ ਵਾਪਸ ਆ ਗਿਆ। ਕਹਿੰਦਾ ਚਲੋ ਜੀ, ਜਿਹੜੇ ਗੇਟ ਸੀਗੇ ਹੁਣ ਉਹਨਾਂ ਨੇ ਕਿਹੜਾ ਲੌਕ ਲਾਇਆ ਸੀ, ਕਿਉਂਕਿ ਉਹਨਾਂ ਨੂੰ ਕੋਈ ਡਰ ਹੀ ਨਹੀਂ ਸੀ ਵੀ ਉੱਤੋਂ ਕਿਸੇ ਨੇ ਆਉਣਾ। ਚਲੋ ਜੀ, ਕਹਿੰਦਾ ਮੈਂ ਗੇਟ ਖੋਲ੍ਹਿਆ, ਮੈਂ ਅੰਦਰ ਬੇਸਮੈਂਟ ਦੇ ਵੜ ਗਿਆ, ਜਾ ਕੇ ਮੈਂ ਬੈੱਡਰੂਮ ਖੋਲ੍ਹਿਆ ਤੇ ਕਹਿੰਦਾ ਭਰਾਵਾ ਅੰਦਰ ਤਾਂ ਰੰਗ ਰਲੀਆਂ ਪੂਰੇ ਜ਼ੋਰਾਂ ਤੇ ਚੱਲਣ ਡਈਆਂ। ਕਹਿੰਦਾ ਭਰਾਵਾ ਆਪਣੇ ਤਾਂ ਲੱਤਾਂ ਕੰਬਣ ਲੱਗ ਗਈਆਂ ਸਾਰਾ ਕੁਝ ਦੇਖ ਕੇ। ਕਹਿੰਦਾ ਮੇਰੇ ਤੋਂ ਇੱਕੋ ਗਲਤੀ ਹੋ ਗਈ ਕਿ ਉਸ ਟਾਈਮ ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ। ਕਹਿੰਦਾ ਭਰਾਵਾ ਜਿਹੜਾ ਮੇਰਾ ਮਾਮਾ ਸੀ ਉਹ ਮੇਰੇ ਗਲ ਪੈ ਗਿਆ। ਕਹਿੰਦਾ ਹੁਣ ਮੈਂ ਮਾਮੇ ਅੱਗੇ ਕੀ ਬੋਲਾਂ, ਮੇਰੇ ਤੋਂ ਭਰਾਵਾ ਨਾਲੇ ਤਾਂ ਮੈਂ ਡਰਾਂ, ਨਾਲੇ ਮੇਰੀ ਲੱਤਾਂ ਕੰਬਣ, ਨਾਲੇ ਮੈਨੂੰ ਇਹ ਨਾ ਸਮਝ ਆਵੇ ਕਿ ਆ ਬਣ ਕੀ ਗਿਆ ਯਾਰ। ਕਹਿੰਦਾ ਮੈਨੂੰ ਸਮਝ ਹੀ ਨਹੀਂ ਆਈ ਵੀ ਬਣ ਕੀ ਗਿਆ, ਮੈਂ ਡਰ ਹੀ ਬਾਹਲਾ ਗਿਆ। ਕਹਿੰਦਾ ਚਲੋ ਜੀ, ਮਾਮਾ ਕਹਿੰਦਾ ਛੇਤੀ ਛੇਤੀ ਉੱਥੋਂ ਨਿਕਲ ਗਿਆ। ਕਹਿੰਦਾ ਮੈਂ ਆਪਦੀ ਘਰ ਵਾਲੀ ਦੇ ਚਾਰ ਪੰਜ ਚਪੇੜਾਂ ਧਰੀਆਂ। ਕਹਿੰਦਾ ਮੈਂ ਤਾਂ ਪੰਜਾਬ ਵਾਲਾ ਹਿਸਾਬ ਸਮਝਿਆ ਹੋਇਆ ਸੀ, ਮੈਨੂੰ ਕੀ ਪਤਾ ਸੀ ਇੱਥੇ ਚਪੇੜਾਂ ਮਾਰਨ ਦਾ ਸਿਆਪਾ ਪੈ ਜਾਣਾ। ਕਹਿੰਦਾ ਭਰਾਵਾ ਉਸ ਤੋਂ ਬਾਅਦ ਮੇਰੀ ਘਰ ਵਾਲੀ ਨੇ ਪੁਲਿਸ ਨੂੰ ਫੋਨ ਕਰਤਾ, ਪੁਲਿਸ ਕਹਿੰਦਾ ਗੱਡੀਆਂ ਸ਼ੂਕਦੀਆਂ ਮੈਨੂੰ ਚੱਕ ਕੇ ਲੈ ਗਈਆਂ। ਉਸ ਤੋਂ ਬਾਅਦ ਮੇਰੀ ਘਰ ਵਾਲੀ ਨੇ ਕਹਿੰਦਾ ਇਹੀ ਕੰਪਲੇਂਟ ਪਾਤੀ ਵੀ ਮੈਨੂੰ ਮੇਰੀ ਜਾਨ ਨੂੰ ਖਤਰਾ, ਇਹ ਮੈਨੂੰ ਮਾਰੂਗਾ। ਕਹਿੰਦਾ ਭਰਾਵਾ ਮੇਰੇ ਤੇ ਹੋਰ ਸਿਆਪਾ ਪੈ ਗਿਆ ਤੇ ਹਦਾਇਤ ਲਾਤੀ ਵੀ ਤੂੰ ਇਹਦਾ ਫੋਨ ਨਹੀਂ ਚੈੱਕ ਕਰ ਸਕਦਾ। ਮੈਨੂੰ ਉਹਨਾਂ ਨੇ ਕਿਹਾ ਵੀ ਜੇ ਤੈਨੂੰ ਹੁਣ ਕੁੱਟਿਆ ਮਾਰਿਆ ਤਾਂ ਤੈਨੂੰ ਜੇਲ੍ਹ ਹੋ ਜਾਊਗੀ। ਕਹਿੰਦਾ ਮੈਂ ਬਈ ਭਰਾਵਾ ਡਰ ਗਿਆ ਫੁੱਲ। ਕਹਿੰਦਾ ਜਿਹੜਾ ਮਾਮਾ ਸੀ ਉਹ ਵੀ ਅੰਦਰ ਖਾਤੇ ਜ਼ੋਰ ਲਾਉਣ ਲੱਗ ਗਿਆ ਵੀ ਆਪਾਂ ਇਹਨੂੰ ਡਿਪੋਰਟ ਕਰਾਈਏ। ਕਹਿੰਦਾ ਮੇਰੀ ਘਰ ਵਾਲੀ ਨੇ ਸਿੱਧਾ ਮੈਨੂੰ ਕਹਿ ਦਿੱਤਾ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਨੂੰ ਤਲਾਕ ਚਾਹੀਦਾ, ਨਹੀਂ ਤੇ ਅਸੀਂ ਤੈਨੂੰ ਡਿਪੋਰਟ ਕਰਾ ਦਾਂਗੇ। ਤੇ ਮੇਰੇ ਮਾਮੇ ਨੇ ਵੀ ਕਹਿੰਦਾ ਮੈਨੂੰ ਫੋਨ ਕਰਕੇ ਕਹਿ ਦਿੱਤਾ ਵੀ ਮਿੱਤਰਾ ਤੈਨੂੰ ਕਰਾਵਾਂਗੇ ਡਿਪੋਰਟ ਤੇ ਨਹੀਂ ਤੈਨੂੰ ਤਲਾਕ ਦੇ ਦੇ। ਕਹਿੰਦਾ ਭਰਾਵਾ ਆਪਾਂ ਦੋਵੇਂ ਹੱਥ ਜੋੜ ਕੇ ਦੇਤਾ ਤਲਾਕ। ਕਹਿੰਦਾ ਉਸ ਤੋਂ ਬਾਅਦ ਜਿਹੜੀ ਮੇਰੀ ਮਾਮੀ ਸੀ, ਕਹਿੰਦਾ ਉਹ ਤਾਂ ਅਧਰੰਗ ਦੀ ਮਾਰੀ ਪਈ, ਉਹ ਤਾਂ ਅੱਜ ਮਰ ਜੇ ਕੱਲ੍ਹ ਮਰ ਜੇ, ਉਹਦਾ ਕੋਈ ਪਤਾ ਨਹੀਂ। ਕਹਿੰਦਾ ਮੇਰੀ ਮਾਮੀ ਤੋਂ ਮੇਰੇ ਮਾਮੇ ਨੇ ਤਲਾਕ ਲਿਆ, ਪਤਾ ਨਹੀਂ ਕਿਹੜੀ ਚਲਾਕੀ ਨਾਲ ਤਲਾਕ ਲਿਆ, ਕਿਵੇਂ ਲਿਆ ਕਿਵੇਂ ਨਹੀਂ ਲਿਆ, ਕਹਿੰਦਾ ਰੱਬ ਜਾਣਦਾ। ਕਹਿੰਦਾ ਹੁਣ ਜਿਹੜੀ ਮੇਰੀ ਉਹ ਘਰ ਵਾਲੀ ਆ, ਉਹ ਮੇਰੇ ਸੱਕੇ ਮਾਮੇ ਨਾਲ ਵਿਆਹ ਕਰਵਾਈ ਬੈਠੀ ਆ ਤੇ ਇੱਕ ਜਵਾਕ ਦੀ ਮਾਂ ਬਣੀ ਬੈਠੀ ਆ। ਕਹਿੰਦਾ ਹੁਣ ਮੇਰੀ ਘਰ ਵਾਲੀ ਨੇ ਮੇਰੇ ਮਾਮੇ ਨਾਲ ਕਿਉਂ ਵਿਆਹ ਕਰਾਇਆ? ਸਿਰਫ ਇੱਕ ਪ੍ਰਾਪਰਟੀ ਪਿੱਛੇ।
ਵੀ ਇਹ ਇੱਥੋਂ ਦਾ ਸਿਟੀਜ਼ਨ, ਚੰਗਿਆਂ ਦੇ ਕੋਲ ਵਧੀਆ ਘਰ ਆ, ਚੰਗੀਆਂ ਦੇ ਕੋਲ ਗੱਡੀਆਂ, ਚੰਗਿਆਂ ਦਾ ਟਰਾਂਸਪੋਰਟਰ ਵਾਲਿਆਂ ਦਾ ਕੰਮ ਆ। ਤੇ ਕਹਿੰਦਾ ਮੈਨੂੰ ਹੁਣ ਇਸ ਗੱਲ ਦਾ ਪਤਾ ਲੱਗਾ ਕਿ ਸਭ ਤੋਂ ਵੱਡਾ ਯੋਗਦਾਨ ਮੇਰੀ ਸੱਸ ਦਾ, ਮੇਰੀ ਸੱਸ ਨੂੰ ਸਾਰੀ ਗੱਲ ਦਾ ਪਤਾ ਸੀਗਾ ਕਿ ਮੇਰੀ ਧੀ ਉੱਥੇ ਕੀ ਕੁਝ ਕਰਦੀ ਫਿਰਦੀ, ਉਹਨੂੰ ਇੱਕ ਮਿੰਟ ਮਿੰਟ ਦੀ ਰਿਪੋਰਟ ਦਾ ਪਤਾ ਸੀਗਾ। ਕਹਿੰਦਾ ਪਰ ਮੇਰੇ ਕੰਨ 'ਚ ਕਿਸੇ ਨੇ ਆਵਾਜ਼ ਨਹੀਂ ਪਾਈ। ਕਹਿੰਦਾ ਬਈ ਦੱਸੋ ਬੰਦਾ ਕਿਹਦੇ ਤੇ ਯਕੀਨ ਕਰੂਗਾ? ਇੱਥੇ ਖੂਨ ਦੇ ਰਿਸ਼ਤੇ ਵੀ ਕਹਿੰਦਾ ਬਾਈ ਫਿੱਕੇ ਪੈ ਗਏ ਆ। ਇੱਥੇ ਜਿਹਦਾ ਦਾਅ ਲੱਗਦਾ ਕਹਿੰਦਾ ਉਹੀ ਦਾਅ ਲਾ ਜਾਂਦਾ ਬਾਈ। ਕਹਿੰਦਾ ਇਸ ਟਾਈਮ ਮੈਂ ਕੈਨੇਡਾ ਦੇ ਵਿੱਚ ਹੀ ਬੈਠਾ, ਪਰ ਕਹਿੰਦਾ ਵੀ ਤੈਨੂੰ ਮੈਂ ਕੀ ਦੱਸਾਂ ਕਿ ਇੱਥੋਂ ਦੇ ਕੀ ਹਾਲਾਤ ਨੇ। ਕਹਿੰਦਾ ਵੀ ਇੱਥੇ ਕੋਈ ਕਿਸੇ ਦਾ ਭੈਣ ਭਰਾ ਨਹੀਂ, ਕੋਈ ਰਿਸ਼ਤੇਦਾਰ ਨਹੀਂ। ਕਹਿੰਦਾ ਕੋਈ ਚਲੋ ਪੰਜੇ ਉਂਗਲਾਂ ਕਹਿੰਦਾ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਕਹਿੰਦਾ ਬਹੁਤੇ ਲੋਕ ਇਹੋ ਜਿਹੇ ਦੇਖੇ ਜਿਹੜੇ ਇੱਥੇ ਰਿਸ਼ਤਿਆਂ ਦਾ ਘਾਣ ਵੀ ਕਰੀ ਜਾਂਦੇ ਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ, ਕਿਸੇ ਦਾ ਘਰ ਉੱਜੜਨ ਤੋਂ ਬਚ ਜੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।